ਅਸਲਾਮ
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਦੋਸਤ, ਵੀਰ, ਭਰਾ ਖੈਰੀਅਤ ਨਾਲ ਹੋਣਗੇ। ਯਾ ਇੰਡੀਆ ਤੋਂ ਮੈਨੂੰ ਇੱਕ ਬੜੇ ਪਿਆਰੇ ਦੋਸਤ ਨੇ, ਉਹਨਾਂ ਨੇ ਇੱਕ Giani Sant Singh Maskeen Ji ਦੀ ਵੀਡੀਓ ਕਥਾ ਸੈਂਡ ਕੀਤੀ। ਉਹਨਾਂ ਨੇ ਆਖਿਆ ਕਿ ਤੁਸੀਂ ਕੁਛ ਕਰੋ ਨਾ ਕਰੋ, ਇਸ ਵੀਡੀਓ ਤੇ ਜ਼ਰੂਰ ਰਿਐਕਟ ਕਰਨਾ ਹੈ। ਤੇ ਤੁਹਾਡੇ ਵਾਸਤੇ ਮੈਂ ਗੁਜ਼ਾਰਿਸ਼ ਕਰ ਰਿਹਾ ਵਾਂ ਕਿ ਇਹ ਮੇਰੀ ਗੁਜ਼ਾਰਿਸ਼ ਨੂੰ ਜ਼ਰੂਰ ਪੂਰਾ ਕਰਿਆ ਜੇ। ਅੱਜ ਆਪਾਂ ਉਹਨਾਂ ਦੀ ਗੁਜ਼ਾਰਿਸ਼ ਤੇ ਉਹਨਾਂ ਦੇ ਪਿਆਰ ਤੇ ਆਪਾਂ ਉਹਨਾਂ ਦੀ ਵੀਡੀਓ ਦੇਖਦੇ ਹਾਂ ਕਿ Giani Sant Singh Maskeen Ji ਇਸ ਵੀਡੀਓ 'ਚ ਕੀ ਕਹਿ ਰਹੇ ਨੇ। ਉਮੀਦ ਹੈ ਕਿ ਆਪਾਂ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇ ਤੇ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ।
ਇੰਜ ਆਉਂਦਾ ਹੈ। ਇਹ ਇਸ ਤਰ੍ਹਾਂ ਪ੍ਰਤੱਖ ਪ੍ਰਮਾਣ ਨਹੀਂ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਮੈਨੂੰ ਇੱਕ ਸਰਬ ਧਰਮ ਸੰਮੇਲਨ ਯਾਦ ਆ ਜਾਂਦਾ ਹੈ, ਇੰਦੌਰ ਦੇ ਚ ਹੋਇਆ। ਦੇਸ਼ ਭਰ ਦੀ ਅਖਬਾਰਾਂ ਦੇ ਚ ਉਸ ਦੀ ਬੜੀ ਚਰਚਾ ਹੋਈ। ਇਕੱਠ ਕੋਈ 2 ਲੱਖ ਬੰਦਿਆਂ ਦਾ। ਪੁਲਿਸ ਦਾ ਵੀ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸੀ ਕਿਧਰੇ ਝਗੜਾ ਨਾ ਹੋ ਜਾਏ, ਕਿਉਂਕਿ ਖੰਡਨ ਮੰਡਨ ਕਰਨ ਦੀ ਖੁੱਲ੍ਹ ਸੀ। ਇਸਲਾਮ ਦਾ ਵਕਤਾ ਆਇਆ ਸੀ, ਪਾਦਰੀ ਪਹੁੰਚਿਆ ਸੀ ਬਾਈਬਲ ਦੀ ਤਸ਼ਰੀਹ ਕਰਨ ਵਾਸਤੇ, ਕ੍ਰਿਸ਼ਨਾਨੰਦ ਪਹੁੰਚੇ ਸਨ ਸਨਾਤਨ ਮਤ ਤੇ ਬੋਲਣ ਵਾਸਤੇ, ਆਰੀਆ ਸਮਾਜ ਦੇ ਸਿਆਣੇ ਪ੍ਰਚਾਰਕ ਪਹੁੰਚੇ ਸਨ, ਜੈਨ ਮਤ, ਬੌਧ ਮਤ ਤੇ ਪਹੁੰਚੇ ਸਨ। Sikh ਧਰਮ ਦੀ ਤਰਫੋਂ ਦਾਸ ਨੂੰ ਲੈ ਗਏ ਸਨ ਔਰ ਮੈਂ ਉਸ ਜ਼ਮਾਨੇ 'ਚ ਪਹਿਲੀ ਦਫਾ ਸਰਬ ਧਰਮ ਸੰਮੇਲਨ ਅਟੈਂਡ ਕੀਤਾ। ਕੋਈ 30 ਸਾਲ ਮੈਂ ਪੁਰਾਣੀ ਗੱਲ ਕਰਦਾ ਤੁਹਾਨੂੰ। ਘਬਰਾਹਟ ਵੀ ਬੜੀ। ਮੈਨੂੰ ਪਤਾ ਚੱਲਿਆ ਸੀ ਜੋ ਪੀਰ ਆਇਆ ਹੈ ਇਸਲਾਮ ਤੇ ਬੋਲਣ ਵਾਸਤੇ, ਕਰਾਚੀ ਤੋਂ ਆਇਆ ਹੈ, ਬੜਾ ਸਿਆਣਾ ਹੈ, ਮੁਦੱਬਰ ਹੈ। ਪਾਦਰੀ ਨੂੰ ਬੰਬੇ ਤੋਂ ਬੁਲਾਇਆ ਗਿਆ ਹੈ ਔਰ ਨੇਪਾਲ ਤੋਂ ਆਇਆ ਹੈ ਬੌਧ ਧਰਮ ਤੇ ਬੋਲਣ ਵਾਲਾ। ਆਪਣੇ ਆਪਣੇ ਇਲਾਕੇ ਦੇ ਔਰ ਆਪਣੇ ਆਪਣੇ ਧਰਮ ਦੇ ਇਹ ਚੋਟੀ ਦੇ ਸਿਆਣੇ ਪੁਰਸ਼। ਇੱਕ ਪ੍ਰੋਫੈਸਰ ਸਾਲੂਕੇ ਨੂੰ ਵੀ ਬੁਲਾਇਆ ਗਿਆ, ਜਿਸ ਨੇ ਐਲਾਨੀਆ ਕਿਹਾ ਸੀ, ਜਿਤਨੇ ਧਾਰਮਿਕ ਵਕਤੇ ਨੇ ਮੈਂ ਸਾਰਿਆਂ ਦੀ ਵਿਚਾਰ ਦਾ ਖੰਡਨ ਕਰਾਂਗਾ, ਕੋਈ Parmatma ਨਹੀਂ, ਕੋਈ ਈਸ਼ਵਰ ਨਹੀਂ, ਸਭ ਝੂਠ ਬੋਲਦੇ ਨੇ। ਉਸ ਨੂੰ ਵੀ ਮਦਉ ਕੀਤਾ ਗਿਆ ਸੀ, ਬੁਲਾਇਆ ਗਿਆ ਸੀ, ਸਿਰਫ ਇਹ ਦੇਖਣ ਵਾਸਤੇ ਕਿ ਇਹ ਧਾਰਮਿਕ ਪੁਰਸ਼ ਜ਼ਿਆਦਾ ਦਲੀਲ ਪੇਸ਼ ਕਰ ਸਕਦੇ ਨੇ ਕਿ ਇਹ ਨਾਸਤਿਕ ਬੰਦਾ ਜ਼ਿਆਦਾ ਖੰਡਨ ਕਰ ਸਕਦਾ ਹੈ, ਇਹ ਦੇਖਣਾ ਹੈ। ਅਗਰਵਾਲ ਇੱਕ ਬਰਾਦਰੀ ਹੈ ਹਿੰਦੁਸਤਾਨ ਵਿੱਚ, ਉਹਦੀ ਤਰਫੋਂ ਇਹ ਸਰਵ ਧਰਮ ਸੰਮੇਲਨ ਅਟੈਂਡ ਕੀਤਾ ਗਿਆ, ਜੋ ਹੈ ਆਯੋਜਨ ਕੀਤਾ ਗਿਆ ਸੀ ਔਰ ਇਸ ਦੇ ਵਿੱਚ ਲੱਖਾਂ ਰੁਪਏ ਦਾ ਖਰਚਾ ਸੀ। ਦਾਸ ਨੇ ਉਸ ਜ਼ਮਾਨੇ 'ਚ ਉਸ ਵਕਤ ਪੂਰੇ ਜਜ਼ਬੇ ਨਾਲ, ਪੂਰੀ ਸ਼ਰਧਾ ਨਾਲ ਉਸ ਸੰਮੇਲਨ ਦੀ ਸ਼ਮੂਲੀਅਤ ਕੀਤੀ, ਲੇਕਿਨ ਘਬਰਾਹਟ, ਇੰਤਜ਼ਾਮ ਸਾਰਾ ਅਗਰਵਾਲ ਬਰਾਦਰੀ ਦਾ, ਔਰ ਇਸ ਦੇ ਵਿੱਚ Sikh ਵੀ ਪਹੁੰਚੇ, ਮੁਸਲਮਾਨ ਵੀ ਪਹੁੰਚੇ, ਸਰੋਤਿਆਂ 'ਚ ਕ੍ਰਿਸਚਨ ਵੀ ਪਹੁੰਚੇ, ਹਿੰਦੂ ਵੀ ਪਹੁੰਚੇ। ਆਯੋਜਨ ਸਿਰਫ ਅਗਰਵਾਲ ਬਰਾਦਰੀ ਦਾ। ਇਸਲਾਮ ਦਾ ਵਕਤਾ ਬੋਲਿਆ, ਉਹ ਪ੍ਰੋਫੈਸਰ ਸਾਲੂਕੇ ਜਿਹੜਾ ਸੀ, ਉਹਨੇ 7 ਮਿੰਟਾਂ 'ਚ ਹੀ ਖੰਡਨ ਕਰਕੇ ਰੱਖ ਦਿੱਤੀ ਉਸ ਦੀ ਵਿਚਾਰ। ਮੇਰਾ ਬਣਿਆ ਹੋਇਆ ਹੌਸਲਾ ਡਿੱਗ ਗਿਆ। ਮੈਂ ਕਿਹਾ, ਹੈ, ਇਹ ਤੇ ਬਹੁਤ ਸਿਆਣਾ ਬੰਦਾ, ਇਹਦੇ ਕੋਲ ਤੇ ਬੜੀਆਂ ਦਲੀਲਾਂ ਨੇ। ਔਰ ਆਪ ਸੁਣ ਕੇ ਹੈਰਾਨ ਹੋ ਗਏ, ਬੋਧ ਵਕਤਾ, ਬੋਧ ਧਰਮ ਦਾ ਜਿਹੜਾ ਵਕਤਾ ਸੀ, ਉਹ ਵੀ ਨਮੂਜਣਾ ਜਿਹਾ ਮੂੰਹ ਲੈ ਕੇ ਉਸਨੇ ਬਿਠਾ ਦਿੱਤਾ। ਔਰ ਇਸੇ ਤਰੀਕੇ ਦੇ ਨਾਲ ਜੈਨ। ਬਾਅਦ ਵਿੱਚ ਦਾਸ ਦੀ ਵਾਰੀ ਤੇ ਮੈਂ ਅੱਧਾ ਤੇ ਉਂਝ ਹੌਸਲਾ ਹਾਰ ਹੀ ਬੈਠਾ ਸੀ। ਮੈਂ ਕਿਹਾ ਸੀ ਜੋ ਕੁਝ ਬੋਲਣਾ ਇਸਨੇ ਖੰਡਨ ਕਰ ਦੇਣਾ, ਲੋਕਾਂ ਨੇ ਉਹਦੇ ਹੱਕ ਦੇ ਵਿੱਚ ਤਾੜੀ ਵਜਾ ਦੇਣੀ। ਚੋਟੀ ਦੇ ਅਖਬਾਰੀ ਰਿਪੋਰਟਰ ਆਏ ਸਨ ਔਰ ਇੰਦੌਰ ਸਟੇਟ ਦੇ ਉਸ ਵਕਤ ਦੇ ਮਹਾਰਾਜਾ ਵੀ ਬੈਠੇ ਸਨ, ਇੰਦੌਰ ਸਟੇਟ ਸੀ। ਉਸਨੇ ਵੀ ਇਹ ਪ੍ਰੋਗਰਾਮ ਬੜੇ ਸ਼ੌਕ ਨਾਲ ਅਟੈਂਡ ਕੀਤਾ, ਬੜੇ ਸ਼ੌਕ ਨਾਲ ਬੈਠਾ ਰਿਹਾ ਸੁਣਨ ਲਈ। 22 ਮਿੰਟ ਦਾ ਦਾਸ ਨੂੰ ਸਮਾਂ ਦਿੱਤਾ ਗਿਆ ਸੀ ਤੇ ਮੈਂ 22 ਮਿੰਟ ਜੋ ਬੋਲਿਆ, ਉਹ ਪ੍ਰੋਫੈਸਰ ਸਾਲੂਕੇ ਖੜਾ ਹੋਇਆ। ਉਹਨੂੰ ਹਰ ਵਕਤੇ ਤੋਂ ਬਾਅਦ 7 ਮਿੰਟ ਮਿਲਦੇ ਸਨ। ਉਹਨੇ ਮੈਨੂੰ ਆਖਿਆ, Maskeen Ji, ਜਿਸ Parmatma ਦੀ ਤੁਸੀਂ ਗੱਲ ਕੀਤੀ, ਇਸ ਨੂੰ ਵੇਖਿਆ ਕਦੀ? ਮੈਂ ਕਿਹਾ ਨਹੀਂ, ਨਹੀਂ ਵੇਖਿਆ। ਫਿਰ ਵੀ ਤੁਸੀਂ ਦਿਨ ਰਾਤ ਉਸ ਦੀ ਗੱਲ ਕਰੀ ਜਾਂਦੇ ਹੋ ਤੇ ਲੋਕਾਂ ਨੂੰ ਸੁਣਾਈ ਜਾਂਦੇ। ਮੈਂ ਸੁਣਾਈ ਜਾਂਦੇ ਹੋ। ਕਹਿੰਦੇ ਆਪਣਾ ਤੇ ਲੋਕਾਂ ਦਾ ਪਤਾ ਨਹੀਂ ਕਿਤਨੇ ਘੰਟਿਆਂ ਦਾ ਸਮਾਂ ਰੋਜ਼ ਬਰਬਾਦ ਕਰ ਰਹੇ ਹੋ, ਵਕਤ ਜ਼ਾਇਆ ਕਰ ਰਹੇ ਹੋ। ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਂਦੇ ਹੋ, ਉਹਦਾ ਜ਼ਿਕਰ ਕਰੀ ਜਾਂਦੇ ਹੋ, ਉਹਦੇ ਪ੍ਰਤੀ ਦਲੀਲਾਂ ਦੇਈ ਜਾਂਦੇ ਹੋ। ਕਹਿੰਦੇ ਸਾਇੰਸ ਜੋ ਕੁਝ ਕਹਿੰਦੀ ਹੈ ਉਸ ਦਾ ਸਬੂਤ ਮੁਹੱਈਆ ਜੋ ਹੈ ਕਰ ਦਿੰਦੀ ਹੈ। ਸੰਤ ਲੋਕ ਜੋ ਕੁਝ ਕਹਿੰਦੇ ਨੇ, Gyani ਜੋ ਕੁਝ ਕਹਿੰਦੇ ਨੇ, ਭਗਤ ਜੋ ਕੁਝ ਕਹਿੰਦੇ ਨੇ, ਗੁਰੂਆਂ ਨੇ ਜੋ ਕੁਝ ਆਖਿਆ, ਸਬੂਤ ਨਹੀਂ ਮੁਹੱਈਆ ਕੀਤਾ, ਪ੍ਰਮਾਣ ਸਾਹਮਣੇ ਨਹੀਂ ਰੱਖਿਆ। ਔਰ ਪ੍ਰਮਾਣ ਪ੍ਰਤੱਖ। ਮੈਂ ਉਸ ਨੂੰ ਆਖਿਆ, ਪ੍ਰੋਫੈਸਰ ਸਾਹਿਬ, ਜ਼ਰੂਰੀ ਤੇ ਨਹੀਂ ਕਿ ਜੋ ਨਹੀਂ ਦਿਖਾਈ ਦਿੰਦਾ ਉਹ ਹੈ ਹੀ ਨਹੀਂ। ਹਵਾ ਨਹੀਂ ਦਿਖਾਈ ਦਿੰਦੀ, ਫੁੱਲ ਦਿਖਾਈ ਦਿੰਦੇ ਨੇ, ਮਹਿਕ ਨਹੀਂ ਦਿਖਾਈ ਦਿੰਦੀ, ਸ਼ੱਕਰ ਦਿਖਾਈ ਦਿੰਦੀ ਹੈ, ਮਿਠਾਸ ਨਹੀਂ ਦਿਖਾਈ ਦਿੰਦੀ, ਮਿਰਚਾਂ ਦਿਖਾਈ ਦਿੰਦੀਆਂ ਨੇ, ਕੁੜੱਤਨ ਨਹੀਂ ਦਿਖਾਈ ਦਿੰਦੀ। ਜੇ ਤੁਸੀਂ ਮੈਨੂੰ ਆਖੋ ਕੁੜੱਤਨ ਦਿਖਾ, ਤਾਂ ਮੈਂ ਮਿਰਚ ਦਿਖਾ ਸਕਦਾ, ਕੁੜੱਤਨ ਤੇ ਨਹੀਂ। ਮੈਂ ਸ਼ੱਕਰ ਦਿਖਾ ਸਕਦਾ, ਮਿਠਾਸ ਤੇ ਨਹੀਂ। ਮੈਂ ਫੁੱਲ ਦਿਖਾ ਸਕਦਾ, ਮਹਿਕ ਤੇ ਨਹੀਂ। ਹੱਸ ਪਿਆ, ਕਹਿੰਦਾ ਇਹ ਪ੍ਰਮਾਣ ਬਹੁਤ ਪੁਰਾਣੇ ਹੋ ਗਏ।
ਇਹਨਾਂ ਦੀ ਕੋਈ ਅਹਿਮੀਅਤ ਨਹੀਂ। ਕਹਿੰਦਾ ਫੁੱਲ ਨੂੰ ਨੇੜੇ ਆਈਏ ਨਾਸਕਾ ਦੱਸ ਦਿੰਦੀ ਮਹਿਕ ਹੈ, ਸ਼ੱਕਰ ਨੂੰ ਮੂੰਹ ਦੇ ਚ ਪਾਈਏ ਜ਼ਬਾਨ ਦੱਸ ਦਿੰਦੀ ਮਿੱਠੀ ਹੈ, ਮਿਰਚਾਂ ਨੂੰ ਮੂੰਹ ਦੇ ਚ ਪਾਈਏ ਜ਼ਬਾਨ ਦੱਸ ਦਿੰਦੀ ਕੌੜੀ ਹੈ। ਜ਼ਬਾਨ ਵਾਹਿਗੁਰੂ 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 ਜਪੇ, ਰਾਮ ਰਾਮ ਜਪੇ, ਕਿਆ ਪਤਾ ਚੱਲ ਜਾਂਦਾ ਰਾਮ ਹੈ, ਵਾਹਿਗੁਰੂ ਹੈ? ਕਿਆ ਪਤਾ ਚੱਲ ਜਾਂਦਾ ਹੈ? ਕਹਿੰਦਾ ਮੈਂ ਤੁਹਾਡੇ ਸਾਹਮਣੇ 2 ਮਿੰਟ ਕਰਦਾ, ਮੈਨੂੰ ਕੱਖ ਨਹੀਂ ਪਤਾ, ਪਰ ਇੱਕ ਸੈਕਿੰਡ ਲਈ ਜੇ ਮੈਂ ਮੂੰਹ ਦੇ ਸ਼ੱਕਰ ਰੱਖਾਂ ਮੇਰੀ ਜ਼ਬਾਨ ਮਿੱਠੀ ਹੋ ਜਾਏਗੀ। ਯਕੀਨ ਜਾਣੋ, ਹਾਲਾਂਕਿ ਮੌਸਮ ਬਹਾਰ ਦਾ ਸੀ, ਪਸੀਨੇ ਨਾਲ ਮੇਰੇ ਕੱਪੜੇ ਭਿੱਜ ਗਏ ਸਾਰੇ। ਮੈਂ ਕਿਹਾ ਹੱਦ ਕਰਦਾ ਪਿਆ, ਹਰ ਗੱਲ ਨੂੰ ਰੱਦ ਕਰੀ ਜਾਂਦਾ। ਅੰਦਰੋਂ ਅਰਦਾਸ ਵੀ ਨਿਕਲੀ, ਪਾਤਸ਼ਾਹ ਤੇਰੇ ਦਰ ਦਾ ਵਕਤਾ, ਤੇਰੀ ਬਾਣੀ ਦੀ ਗੱਲ ਕਰਨ ਵਾਲਾ, ਕਿ ਇਸ ਤਰ੍ਹਾਂ ਹੀ ਬੇਇੱਜ਼ਤੀ ਹੋਵੇਗੀ? ਮੈਂ ਉਸ ਨੂੰ ਆਖਿਆ ਗੱਲ ਇਹ ਹੈ, ਇੱਕ ਬੇਹੋਸ਼ ਬੰਦਾ ਹੋਵੇ, ਬਹੁਤ ਗਹਿਰਾ ਬੇਹੋਸ਼, ਹੋ ਸਕਦਾ ਉਹਦੇ ਨੱਕ ਦੇ ਨੇੜੇ ਫੁੱਲ ਲੈ ਜਾਈਏ ਤੇ ਉਹਨੂੰ ਮਹਿਕ ਨਾ ਆਵੇ, ਉਸਦੇ ਮੂੰਹ ਦੇ ਸ਼ੱਕਰ ਪਾਈਏ ਤੇ ਉਸ ਨੂੰ ਮਿਠਾਸ ਦਾ ਬੋਧ ਨਾ ਹੋਵੇ ਕਿਉਂਕਿ ਬੇਹੋਸ਼ ਹੈ। ਹੱਸ ਕੇ ਕਹਿਣ ਲੱਗਾ, ਮੇਰੇ ਜੈਸਾ ਬੰਦਾ ਤੁਹਾਨੂੰ ਬੇਹੋਸ਼ ਪ੍ਰਤੀਤ ਹੁੰਦਾ ਹੈ? ਮੇਰੇ ਜੈਸਾ ਇਨਸਾਨ ਤੁਹਾਨੂੰ ਬੇਹੋਸ਼ ਦਿਖਾਈ ਦਿੰਦਾ ਹੈ ਕਿ ਮੈਂ ਇਤਨੇ ਵਕਤਿਆਂ ਦੀਆਂ ਦਲੀਲਾਂ ਨੂੰ ਰੱਦ ਕਰਕੇ ਰੱਖ ਦਿੱਤਾ ਹੈ ਔਰ ਤੁਹਾਨੂੰ ਵੀ ਬੋਲਣ ਨਹੀਂ ਦਿਆਂਗਾ। ਜਾਂ ਤੇ ਕੋਈ ਪ੍ਰਤੱਖ ਪ੍ਰਮਾਣ ਦਿਓ Parmatma ਹੈ, ਕੋਈ ਪ੍ਰਤੱਖ ਸਬੂਤ, ਨਹੀਂ ਤੇ ਇਹ ਫਿਜ਼ੂਲ ਦੀਆਂ ਗੱਲਾਂ ਨੇ, ਅਨਪੜ੍ਹ ਦੁਨੀਆ ਦੀ ਗੱਲਾਂ ਨੇ, ਮੂਰਖਾਂ ਦੀਆਂ ਗੱਲਾਂ ਨੇ। ਮੈਂ ਕਿਹਾ ਸਵਾਲ ਇਹ ਹੁਣ ਤੁਹਾਨੂੰ ਪ੍ਰਤੱਖ ਪ੍ਰਮਾਣ ਚਾਹੀਦਾ, ਸਾਹਮਣੇ ਸਬੂਤ ਚਾਹੀਦਾ ਹੈ। ਇੱਕ ਦਲੀਲ ਉਦੋਂ ਪ੍ਰਿੰਸੀਪਲ ਗੰਗਾ ਸਿੰਘ ਦੀ ਚੇਤੇ ਆ ਗਈ ਤੇ ਮੇਰੀ ਇੰਜ ਕਹਿ ਲਓ ਗੁਰੂ ਨਾਨਕ ਨੇ ਲੱਜਾ ਰੱਖ ਦਿੱਤੀ। ਮੈਂ ਕਿਹਾ ਪ੍ਰੋਫੈਸਰ ਸਾਲੁਕੇ, ਕਿਆ ਤੁਸੀਂ ਆਪਣੇ ਪਿਤਾ ਦਾ ਨਾਮ ਮੈਨੂੰ ਦੱਸੋਗੇ? ਤੇ ਕਹਿਣ ਲੱਗਾ ਅੱਜ ਦੀ ਇਸ ਚਰਚਾ ਦੇ ਤੇ ਸਰਬ ਧਰਮ ਸੰਮੇਲਨ ਦੇ ਵਿੱਚ ਮੇਰੇ ਪਿਓ ਦੀ ਕੀ ਲੋੜ ਪੈ ਗਈ ਹੈ? ਮੈਂ ਕਿਹਾ ਲੋੜ ਪੈ ਗਈ ਹੈ, ਤਾਂ ਹੀ ਤੇ ਮੈਂ ਪੁੱਛਦਾ ਤੁਹਾਡੇ ਪਿਤਾ ਦਾ ਕੀ ਨਾਮ ਹੈ? ਉਹਨੇ ਆਖਿਆ ਮੇਰੇ ਪਿਤਾ ਦਾ ਨਾਮ ਹੈ ਸ਼੍ਰੀ ਦਲੀਪ ਸਾਲੂਕੇ, ਸ਼੍ਰੀ ਦਲੀਪ ਸਾਲੂਕੇ। ਤੇ ਮੈਂ ਕਿਹਾ ਜੇ ਮੈਂ ਸ਼ੱਕ ਕਰਾਂ ਇਹ ਤੇਰਾ ਪਿਓ ਨਹੀਂ ਹੈ, ਕੋਈ ਹੋਰ ਹੈ, ਤੇ ਫਿਰ ਆਪੇ ਤੋਂ ਬਾਹਰ ਹੋਇਆ। ਮੈਨੂੰ ਕਹਿਣ ਲੱਗਾ ਇਸ 2 ਲੱਖ ਦੇ ਇਕੱਠ ਦੇ ਤੁਸੀਂ ਇਤਨੀ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ ਔਰ ਆਪਣੇ ਆਪ ਨੂੰ Gyani ਅਖਵਾਉਂਦੇ ਹੋਇਆਂ, ਧਰਮ ਦਾ ਪ੍ਰਚਾਰਕ ਅਖਵਾਉਂਦੇ ਹੋਇਆਂ ਤਹਿਜ਼ੀਬ ਤੋਂ ਗਿਰੀ ਹੋਈ ਗੱਲ ਕਰੋਗੇ, ਕਹਿੰਦਾ ਮੈਂ ਸੋਚ ਨਹੀਂ ਸਕਦਾ ਸੀ। ਤੁਸੀਂ ਸਭਿਅਤਾ ਤੋਂ ਥੱਲੇ ਚਲੇ ਗਏ ਹੋ, ਤੁਹਾਡੀ ਗੁਫ਼ਤਗੂ, ਤੁਹਾਡੇ ਬੋਲ ਥੱਲੇ ਚਲੇ ਗਏ। ਮੈਨੂੰ ਇੰਜ ਕਹਿਣ ਲੱਗਾ।
ਮੈਂ ਕਿਹਾ ਹੱਦ ਹੋ ਗਈ, ਮੈਂ ਤੇਰੇ ਪਿਓ ਤੇ ਸ਼ੱਕ ਕਰਾਂ, ਤੂੰ ਕਹਿਣਾ ਇਸ ਸਭਿਅਤਾ ਤੋਂ ਥੱਲੇ ਦੀ ਗੱਲ ਹੈ, ਪਰ ਤੂੰ ਜਗਤ ਪਿਓ ਤੇ ਸ਼ੱਕ ਕਰੇ, ਜਗਤ ਪਿਤਾ ਤੇ ਸ਼ੱਕ ਕਰੇ ਜਿਸ ਨੇ ਤੇਰੇ ਪਿਓ ਜੈਸੇ ਪਤਾ ਨਹੀਂ ਕਿਤਨੇ ਪਿਓ ਪੈਦਾ ਕੀਤੇ ਨੇ, ਤੋ ਕਿਆ ਇਹ ਸਭਿਅਤਾ ਤੋਂ ਥੱਲੇ ਦੀ ਗੱਲ ਨਹੀਂ ਹੈ? ਕਿਆ ਇਹ ਤਹਿਜ਼ੀਬ ਤੋਂ ਥੱਲੇ ਦੀ ਗੱਲ ਨਹੀਂ ਹੈ? ਮੈਂ ਸ਼ੱਕ ਕਰਦਾ, ਤੂੰ ਆਪਣੇ ਪਿਤਾ ਦੀ ਹੋਂਦ ਦਾ ਕੋਈ ਸਬੂਤ ਦੇ ਕਿ ਇਹੀ ਤੇਰਾ ਪਿਓ ਹੈ। ਤੂੰ ਥੋੜਾ ਜਿਹਾ ਹੋਸ਼ ਸੰਭਾਲਿਆ, ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਇਹ ਤੇਰੇ ਪਿਤਾ ਨੇ, ਤੇ ਤੂੰ ਬਾਪੂ ਬਾਪੂ ਕਹਿਣਾ ਸ਼ੁਰੂ ਕਰ ਦਿੱਤਾ। ਕੋਈ ਸਬੂਤ ਮੰਗਿਆ ਸੀ ਮਾਂ ਕੋਲੋਂ? ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬਚਨ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੁਹੀ ਪ੍ਰਭ ਜਾਣੇ, ਪਿਤਾ ਜਨਮ ਜਿਉ ਪੂਤ ਨਾ ਪਾਵੇ, ਕਹਾਂ ਤਵਨ ਕਾ ਭੇਦ ਬਤਾਵੇ। ਮੈਂ ਉਸ ਨੂੰ ਕਹਿ ਦਿੱਤਾ, ਤੂੰ ਆਪਣੇ ਪਿਤਾ ਦਾ ਮੈਨੂੰ ਸਬੂਤ ਦੇ ਦੇ, ਮੈਂ ਤੈਨੂੰ ਜਗਤ ਪਿਤਾ ਦਾ ਸਬੂਤ ਦੇਣਾ। ਇਸ ਹੱਕ ਦੇ ਵਿੱਚ ਤਾੜੀਆਂ ਵੱਜ ਗਈਆਂ, ਮੇਰੇ ਖੁਸ਼ੀ ਦੀ ਲਹਿਰ ਦੌੜ ਗਈ। ਜਿਹੜੇ ਧਾਰਮਿਕ ਬੰਦੇ ਸਨ, ਜਿਨ੍ਹਾਂ ਦੇ ਦਿਲ ਟੁੱਟੇ ਹੋਏ ਸਨ ਪ੍ਰੋਫੈਸਰ ਸਾਲੂਕੇ ਦੀ ਤਰਕ ਕਰਕੇ, ਵੀ ਇਹਨੇ ਖਾਮਖਾ ਤਰਕ ਕਰੀ ਜਾਂਦਾ ਹੈ, ਮੇਰਾ ਹੌਸਲਾ ਬਣ ਗਿਆ। ਔਰ ਉਸ ਦਿਨ ਵਾਕਈ ਮੈਨੂੰ ਪ੍ਰਤੱਖ ਰੂਪ ਵਿੱਚ ਇੰਜ ਦਿਸਿਆ ਕਿ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਤੂੰ ਦਲੀਲ ਦੇ ਦਿੱਤੀ ਹੈ ਪਾਤਸ਼ਾਹ, ਲੱਜਾ ਰਹਿ ਗਈ। ਬਾਅਦ ਵਿੱਚ ਜਦ ਚਾਹ ਪੀਣ ਬੈਠੇ ਨਾ ਅਸੀਂ ਸਾਰੇ ਵਕਤੇ, ਉਹਨਾਂ ਨੇ ਇੱਕ ਜਗ੍ਹਾ ਤੇ ਇੰਤਜ਼ਾਮ ਕੀਤਾ ਸੀ ਅਗਰਵਾਲ ਬਰਾਦਰੀ ਨੇ। ਸਾਲੂਕੇ ਮੈਨੂੰ ਕਹਿਣ ਲੱਗਾ, ਮੇਰੀ 60 ਸਾਲ ਦੀ ਉਮਰ ਹੈ, ਉਦੋਂ ਮੈਂ 22-23 ਸਾਲ ਦਾ ਹੋਵਾਂਗਾ, ਵੱਧ ਤੋਂ ਵੱਧ 24 ਸਾਲ ਦਾ। ਮੈਨੂੰ ਕਹਿਣ ਲੱਗਾ, ਮੇਰਾ ਮਨ ਹਿਲ ਗਿਆ, ਤੇਰੇ ਬੋਲਾਂ ਨੇ ਹਿਲਾ ਦਿੱਤਾ, ਮੈਨੂੰ ਸਟੱਡੀ ਕਰਨੀ ਪਏਗੀ, ਮੈਨੂੰ ਨਵੇਂ ਸਿਰੇ ਤੋਂ ਅਧਿਐਨ ਕਰਨਾ ਪਏਗਾ। ਹਿਲਾ ਦਿੱਤਾ ਹੈ ਮੇਰਾ ਹਿਰਦਾ। ਮੈਂ ਕਿਹਾ ਪ੍ਰਮਾਤਮਾ ਤੇਰੇ ਹਿਰਦੇ ਨੂੰ ਇਤਨਾ ਹਿਲਾਵੇ, ਇਤਨਾ ਹਿਲਾਵੇ, ਔਰ ਤੇਰਾ ਹਿਰਦਾ ਉੱਥੇ ਜਾ ਪਹੁੰਚੇ ਜਿੱਥੇ ਪ੍ਰਮਾਤਮਾ ਦਾ ਰਸ ਹੈ, ਉਸ ਦੀ ਹੋਂਦ ਹੈ, ਉਸ ਦਾ ਪ੍ਰਕਾਸ਼ ਹੈ। ਇਤਨੀ ਗੱਲ ਉਸਨੇ ਸਵੈਮ ਤਸਲੀਮ ਕੀਤੀ। ਹੁਣ ਮੈਂ ਅਰਜ਼ ਕਰਾਂ, ਅਗਰ ਕੋਈ ਪ੍ਰਤੱਖ ਪ੍ਰਮਾਣ ਪਰਮਾਤਮਾ ਦਾ ਮੰਗੇ ਤੇ ਕੋਈ ਪ੍ਰਤੱਖ ਪ੍ਰਮਾਣ ਨਹੀਂ, ਕੋਈ ਪ੍ਰਤੱਖ ਸਬੂਤ ਨਹੀਂ। ਸਾਇੰਸ ਜੋ ਕੁਝ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ। Sant ਜੋ ਕਹਿੰਦੇ ਨੇ, ਅਵਤਾਰੀ ਪੁਰਸ਼ ਜੋ ਕਹਿੰਦੇ ਨੇ, ਕੋਈ ਪ੍ਰਤੱਖ ਸਬੂਤ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੁਈ ਪ੍ਰਭ ਜਾਣੇ, ਪਿਤਾ ਜਨਮ ਜਿਉ ਪੂਤ ਨਾ ਪਾਵੇ। ਕੀ ਸਬੂਤ ਹੈ ਬੱਚੇ ਕੋਲ ਪਿਓ ਦੇ ਹੋਣ ਦਾ?
ਭਰੋਸਾ ਹੈ, ਵਿਸ਼ਵਾਸ ਦਾ ਰਿਸ਼ਤਾ ਹੈ। ਮਾਂ ਨੇ ਕਿਹਾ ਨੇ, ਪਿਓ ਨੂੰ ਪਿਓ ਕਰਕੇ ਕਹਿ ਦਿੱਤਾ ਹੈ। ਤੇ ਜੇ ਮਾਂ ਦੇ ਕਹਿਣੇ ਤੇ ਤੂੰ ਪਿਓ ਨੂੰ ਪਿਓ ਕਰਕੇ ਕਹਿ ਸਕਦਾ ਹੈ, ਤੇ ਗੁਰੂ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਕਹਿ ਦੇ। ਮਾਂ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ, ਅਵਤਾਰ ਨੂੰ ਪਤਾ ਹੈ। ਔਰ ਗਜ਼ਬ ਦੀ ਗੱਲ ਇਹ ਹੈ, ਜਿਸ ਨੂੰ ਪਤਾ ਹੈ ਉਹ ਪਤਾ ਕਰਾ ਨਹੀਂ ਸਕਦਾ, ਉਸ ਪਾਸੇ ਦੀ ਸੂਚਨਾ ਦੇ ਸਕਦਾ ਹੈ, ਚੱਲਣ ਦੀ ਪ੍ਰੇਰਣਾ ਦੇ ਸਕਦਾ ਹੈ, ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦਾ। ਇਸ ਵਾਸਤੇ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ, ਔਰ ਜਿਹੜੀ ਆਸਤਿਕ ਹੈ ਉਹ ਵੀ ਕੋਈ ਆਸਤਿਕ ਪੂਰੀ ਨਹੀਂ ਹੈ, ਕਿਉਂਕਿ ਕੋਈ ਪ੍ਰਤੱਖ ਸਬੂਤ ਨਹੀਂ ਹੈ। ਇਸ ਵਾਸਤੇ ਵਿਗਿਆਨ ਕਹਿ ਦਿੰਦਾ ਸਰੀਰ ਦੀ ਚੀਰਾ ਫਾੜੀ ਕਰੀਏ, ਅੰਦਰ ਤੇ ਕੋਈ ਆਤਮਾ ਨਹੀਂ ਲੱਭਦੀ। ਔਰ ਅਜੇ ਸਾਇੰਸ ਨੇ ਆਤਮਾ ਨੂੰ ਨਹੀਂ ਮੰਨਿਆ। ਉਹ ਕਹਿੰਦੇ ਠੀਕ ਹੈ, ਚੀਰਾ ਫਾੜੀ ਕੀਤੀ ਹੈ, ਇੱਕ ਸ਼ਕਤੀ ਹੈ, ਸ਼ਕਤੀ ਦਾ ਇਕੱਠ ਹੈ, ਖੂਨ ਹੈ, ਮਿੰਝ ਹੈ, ਮਾਸ ਹੈ, ਹੱਡੀਆਂ ਹੈ, ਆਤਮਾ ਨਾਮ ਦੀ ਤੇ ਅੰਦਰੋਂ ਕੋਈ ਚੀਜ਼ ਲੱਭਦੀ ਨਹੀਂ, Parmatma ਤੇ ਅੰਦਰੋਂ ਲੱਭਦਾ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇਂ ਇਸਕਾ ਬਿਸਰਾਮ। ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੀ। ਅੰਦਰ ਹੈ, ਕਿਵੇਂ ਕੱਢੀਏ ਇਸ ਨੂੰ, ਕਿਵੇਂ ਪ੍ਰਗਟ ਕਰੀਏ? ਵਿਗਿਆਨਕ ਢੰਗ ਨਾਲ ਨਹੀਂ, ਧਾਰਮਿਕ ਢੰਗ ਨਾਲ। ਤੇ ਫਿਰ ਧਾਰਮਿਕ ਢੰਗ ਕੀ ਹੈ? ਬਸ ਇਹੀ ਅਭਿਆਸੀਆਂ ਦੇ ਅੰਦਰ, ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਕਾਂ ਦੇ ਆਖਰ ਢੰਗ ਕੀ ਹੈ, ਫਿਰ ਤਰੀਕਾ ਕੀ ਹੈ? ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰੱਖਾਂ, ਭਗਤ ਕਬੀਰ ਜੀ ਦੇ। ਕਬੀਰ ਕਹਿੰਦੇ ਨੇ, ਮੈਥੋਂ ਕੋਈ ਢੰਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ।
ਇਹ ਇਸ ਵੀਡੀਓ ਤੋਂ ਹਟ ਕੇ ਅਗਰ ਆਪਾਂ ਗੱਲ ਕਰੀਏ ਤੇ Giani Sant Singh Maskeen Ji, ਜੋ ਕਿ Gyan Da Sagar ਉਹਨਾਂ ਨੂੰ ਕਿਹਾ ਜਾਂਦਾ, ਆਪਾਂ ਉਹਨਾਂ ਦੀਆਂ ਵੀਡੀਓ ਦੇਖੀਆਂ ਬਹੁਤ ਸਾਰੀਆਂ।
ਹਾਂਜੀ।
ਇਹ ਜਦੋਂ ਆਪਣੇ ਜ਼ਮਾਨੇ 'ਚ ਸੀ, ਆਪਣਾ ਇਹਨਾਂ ਦਾ ਦੌਰ ਚੱਲ ਰਿਹਾ ਸੀ, ਉਦੋਂ ਇਹਨਾਂ ਨੂੰ ਬਹੁਤ ਕਮ ਲੋਕਾਂ ਨੇ ਸੁਣਿਆ।
ਹਾਂਜੀ। ਹਾਂਜੀ, ਉਸ ਟਾਈਮ ਨਾ ਇੱਕ ਤੇ ਮੈਂ ਇਹ ਕਹਾਂਗਾ ਕਿ ਜਿਹੜਾ ਇੰਨੇ ਸੋਰਸਸ ਨਹੀਂ ਸਨ।
ਹਾਂ।
ਜਿਹੜਾ ਬੰਦਾ ਲਾਈਵ ਸੁਣ ਸਕਦਾ ਸੀ, ਉਹ ਹੀ ਸੁਣ ਸਕਦਾ ਸੀ, ਜਾਂ ਜ਼ਿਆਦਾ ਤੋਂ ਜ਼ਿਆਦਾ ਕੇਸਟ ਰਿਕਾਰਡਿੰਗ
ਉਹ ਕੇਸਟ ਸੀ, ਉਹ ਜਿਹੜੀ ਤਾਰ ਜਿਹੀ ਵਾਲੀ ਚੱਲਦੀ ਸੀ।
ਹਾਂਜੀ, ਤੇ ਉਹ ਬਹੁਤ
ਕੇਸਟ ਸੀ ਤੇ ਜਾਂ ਕੋਈ ਕੈਮਰਾ
ਹੁੰਦਾ ਸੀ ਤੇ ਉਹਦੀ ਵੀਡੀਓ ਵੀ ਉਹ ਜਿਹੜੀਆਂ ਵੱਡੀਆਂ ਕੇਸਟਾਂ ਜਿਹੀਆਂ ਹੁੰਦੀਆਂ ਸਨ, ਉਹ VCR, ਤੇ ਉਹ ਹਰ ਬੰਦੇ ਨੂੰ ਅਵੇਲੇਬਲ ਨਹੀਂ ਸੀ।
VCR।
ਤੇ ਲੇਕਿਨ ਜਿੰਨਾ ਉਹਨਾਂ ਦਾ ਨੌਲੇਜ ਹੈ ਜਾਂ ਜਿੰਨਾ ਇਲਮ ਹੈ, ਉਹਨਾਂ ਨੇ ਬਿਆਨ ਕੀਤਾ ਜਾਂ ਫਲਸਫਾ ਬਿਆਨ ਕੀਤਾ ਮਜ਼ਹਬ ਨਾਲ ਰਿਲੇਟਡ ਤੇ ਦੁਨੀਆ, ਇਨਸਾਨੀਅਤ ਦੇ ਨਾਲ ਰਿਲੇਟਡ, ਉਹ ਬਹੁਤ ਜ਼ਿਆਦਾ ਹੈ। ਤੇ ਅਗਰ ਅਸੀਂ ਹੁਣ ਆਣ ਕੇ, ਇੱਕ ਵਕਤ ਐਸਾ ਆਇਆ ਕਿ ਅਸੀਂ ਸੁਣ ਰਹੇ ਹਾਂ ਉਹ ਚੀਜ਼ਾਂ ਇੰਟਰਨੈਟ ਤੋਂ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਲੋਕਾਂ ਕੋਲ ਰਿਕਾਰਡਿੰਗਸ ਅਵੇਲੇਬਲ ਨੇ, ਉਸ ਤਰ੍ਹਾਂ ਹੈ।
ਹੁਣ ਆਪਾਂ ਸੁਣ ਰਹੇ ਹਾਂ ਉਹ
ਲੇਕਿਨ ਉਹ ਅੱਜ ਦੇ ਦੌਰ ਦੇ ਵਿੱਚ ਵੀ ਅੱਜ ਤੋਂ 30 ਸਾਲ ਪਹਿਲੇ ਐਸੀਆਂ ਗੱਲਾਂ ਕਰਦੇ ਸੀ ਜੋ ਕਿ ਅੱਜ ਦੇ ਦੌਰ ਦੇ ਹਿਸਾਬ ਨਾਲ
ਹਾਂ, ਯਾ ਫਿਰ ਇੱਕ ਹੋਰ ਗੱਲ ਹੈ, ਮੈਂ ਤੁਹਾਡੇ ਇੱਥੇ ਐਡ ਕਰਾਂਗਾ کہ اوہ جدوں ایہہ گل کردے سی نا، جدوں ایہہ Katha کردے سی تے بڑے دل نال کردے سی۔ ہاں جی۔ تے تسیں دیکھیا کہ آپاں ایہناں دیاں ریئر ویڈیو دیکھیاں، اوہناں دے وچ اک جگہ توں دوسری جگہ تے ایہناں کول اک چھوٹی جیہی گاڑی سی، اوہدے تے جاندے سی۔ تے اودوں جیہڑے ایہناں نوں منن والے سی نا یحییٰ، اوہناں دے آل اولاد ہجے وی ایہناں نوں مندی اے۔
ہاں جی، ہاں جی۔
فیر دوسرا اے کہ ایہناں دا کہندے نا کہ اللہ تعالیٰ بندے دی محنت نوں رائیگاں نہیں کردا، محنت نوں ضائع نہیں کردا۔ دیکھو نا، اوہ علم اوہناں نے اوس ویلے پیش کیتا 2005، یعنی کہ جدوں اینی ٹیکنالوجی نہیں ہے سی۔ ہن اوہ گاہے بگاہے Youtube تے آ رہیا، دوسرے پلیٹ فارم تے آ رہیا، ہن تے ٹک ٹاک تے پاکستان چ بڑا چلدا اے۔ فیر اوس توں علاوہ فیس بک تے بہت پیا اے۔
ہاں، تسیں ایہہ کہہ سکدے جی کہ انفارمیشن the source جیہڑا نا اوہ آسان ہو گیا، اک کلک تے وی تسیں بستر چ بہہ کے وی سن سکدے جے، تہانوں کدھرے جانا نہیں پیندا۔
نہیں، تسیں ایہہ گل سمجھو، میں جیہڑی گل کیتی، میں ایہہ کیتی کہ اوہ اگر اودوں ہی ختم ہو جاندا تے ختم ہو جانا سی، لیکن اوہناں نے محنت کیتی اس تے، رب دی یعنی کہ جیہڑی گل اے انسانیت تک پہنچائی، اوہدے تے جیہڑی محنت کیتی اے نا، اوہ اوس طرح ہی ہن آن والیاں نسلاں تک پہنچ رہی اے۔
ہاں جی، اوہناں دیاں ریکارڈنگ کیونکہ انٹرنیٹ تے ہر جگہ
تے۔ دوستاں نال اسیں ایہہ شیئر کراں گے کہ ساڈے Channel توں تقریباً تقریباً کوئی 2 کروڑ بندے نے ایہناں دی Katha سنی، 2 کروڑ بندے نے، جو کہ اک بہت بڑی اچیومنٹ اے۔
ہاں جی، مینوں اک دوست کہہ رہیا سی کہ مینوں نا کہندا میں چاہنا کہ وی چنگی گل پھیلے، جدوں اسیں تہانوں ویڈیو ریکمنڈ کری دی اے کہ تہاڈے کول اک پلیٹ فارم اے جیہدے تھرو لوک دنیا سن رہے نیں۔ تے اسیں کہیا جی ساڈی وی ایہی کوشش اے کہ جو ساڈے کول پلیٹ فارم ہیگا نا، اوہدے توں زیادہ توں زیادہ لوکاں نوں فائدہ ہووے۔ اس لئی اگر تسیں وی کوئی ویڈیو ریکمنڈ کرنی ہووے، تہانوں اچھی لگے، تے تسیں ساڈے واٹس ایپ نمبر تے، Channel دی ڈسکرپشن چ نمبر اے، اوہدے تے سینڈ کر دیا کرو، کیونکہ ایہہ اک پلیٹ فارم اے تے سب دا سانجھا پلیٹ فارم اے۔ تے اگر تسیں ایتھے ویڈیو وغیرہ شیئر کرو گے تے سب تک اسیں شیئر کراں گے تے امید اے کہ اوہ زیادہ تر لوکاں کول پہنچے گی۔ لکھاں لوکاں نے دیکھی اے۔
اک آخری گل اے کہ کچھ لوکاں نے آپاں نوں ایہدے توں ہٹان دی کوشش کیتی اے۔ انڈائریکٹلی دوستو ضرور کہیا، کسے نے کہیا جی اسیں Channel نوں انج کر داں گے، اونج کر داں گے، لیکن اللہ تعالیٰ دا بڑا کرم اے کہ Channel چل رہیا، جنی دیر چل رہیا لوکاں تک ایہہ چیز پہنچ رہی۔ ہن 2 کروڑ بندے نے دیکھ لیا تے کم از کم اوہدے وچوں یحییٰ 100 بندے دی زندگی تے
تسیں 2 کروڑ تے ایہہ کہہ رہے جو نا کہ جیہڑے Maskeen Ji دی ویورشپ اے تقریباً، تے اوور آل ویورشپ ساڈے دوناں چینلاں دی اس توں وی زیادہ اے، جیہدے وچ اسیں مختلف ٹاپکاں تے یا جیہڑیاں Sikh ازم نال ریلیٹڈ، دھرم نال ریلیٹڈ اے، اوہ نہیں کوئی ہاسا تے کھچاں والیاں ویڈیو نہیں ہیگیاں۔
نہیں، آپاں اوہ نہیں کردے۔
کوئی نہیں ہے کہ جیہڑا لوک کہندے نیں ویوز دی خاطر۔ اگر ویوز دی خاطر اسیں کرنا ہووے تے اسیں جو مطلب کہ کھچاں، ڈرامے، فلماں یا مزاحیہ قطعے یا مطلب کہ مذاق والیاں ویڈیو لے کے آئیے، اوہ سانوں وی آسان ہوندیاں۔ آسان نیں بنانیاں۔ تسیں شغل میلہ لایا تے تہانوں پتہ دنیا چ شغل میلہ لانا تے سب توں سوکھا اے۔ ہاں جی۔ تے سب توں زیادہ افسردہ یا مطلب کہ سب توں زیادہ گمبھیر قسم دا جیہڑے موضوع ہوندا نا، اوہ مذہب نوں منیا جاندا۔ تے ساڈی کوشش کہ بہتر طریقے نال پیش۔
ہاں، بڑی پیاری گل کیتی یحییٰ تسیں۔ ملنے آں نویں ویڈیو نال، امید اے کہ تہانوں پسند آئی ہوئے گی۔ اللہ۔